ਹਿੰਦੂ ਧਰਮ ਪ੍ਰਚਾਰਕ ਬਾਬਾ ਬਗੇਸ਼ਵਰ ਵੱਲੋਂ ਹਰੇ ਹਰ ਮੰਦਰ ਤੇ ਕਬਜ਼ਾ ਕਰਨ ਦੀ ਅਸਲ ਸਚਾਈ ਸਾਹਮਣੇ ਆਈ ਹੈ ਅਸਲ ਸੱਚ ਹੈ ਕਿ ਇਹ ਸੱਚ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਸੋਸ਼ਲ ਮੀਡੀਆ ਤੇ ਸਰਗਰਮ ਕੁਝ ਲੋਕ ਕਿਵੇਂ ਬਿਨਾਂ ਸਹੀ ਜਾਣਕਾਰੀ ਦੇ ਇੱਕ ਕੌਮ ਇੱਕ ਦੇਸ਼ ਇੱਕ ਸਮਾਜ ਨੂੰ ਬਿਨਾਂ ਵਜ੍ਹਾ ਵੱਡੀ ਮੁਸ਼ਕਲ ਵਿੱਚ ਧੱਕ ਸਕਦੇ ਨੇ ਇਹ ਆਪਣੇ ਆਪ 'ਚ ਇੱਕ ਸੋਚਣ ਵਾਲੀ ਗੱਲ ਹੈ ਜਦੋਂ ਹਰੀ ਹਰ ਮੰਦਰ ਤੇ ਹਿੰਦੂ ਬਾਬੇ ਵੱਲੋਂ ਮੂਰਤੀ ਪੂਜਾ ਦੀ ਇਹ ਸਾਰੀ ਗੱਲਬਾਤ ਇਹ ਨਿਹੰਗ ਸਿੰਘ ਭਾਈ ਦੀਪ ਸਿੰਘ ਨੇ ਖੋਜ ਖਬਰ ਹਾਸਲ ਕੀਤੀ ਤਾਂ ਬੜੀ ਹੈਰਾਨੀਜਨਕ ਕਹਾਣੀ ਸਾਹਮਣੇ ਆਈ ਹੈ ਅੱਜ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਖਾਸ ਕਰਕੇ ਸਿੱਖਾਂ ਤੇ ਹਿੰਦੂ ਭਾਈਚਾਰੇ ਦੇ ਲੋਕਾਂ ਤੱਕ ਜਰੂਰ ਆਪਣਾ ਫਰਜ਼ ਸਮਝ ਕੇ ਪਹੁੰਚਾ ਦਿਓ ਤਾਂ ਕਿ ਸਭ ਨੂੰ ਸੱਚ ਪਤਾ ਲੱਗ ਸਕੇ ਕਿ ਅਸਲ ਗੱਲ ਹੈ ਕਿ ਆਉ ਸੁਣੀਏ ਨਿਹੰਗ ਸਿੰਘ ਭਾਈ ਦੀਪ ਸਿੰਘ ਦੀ ਜਬਾਨੀ ਅਸਾਂ ਸੱਚ ਕੀ ਹੈ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਦਾਸ ਦੀਪ ਸਿੰਘ ਖਾਸਾ ਨਿਹੰਗ ਸਿੰਘ ਫੌਜ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਸਾਧ ਸੰਗਤ ਜੀ ਜਿਵੇਂ ਕਿ ਤੁਸੀਂ ਦੇਖਿਆ ਆ سوشل میڈیا ਤੇ ਇੱਕ ਬਗੇਸ਼ਵਰ ਧੰਬਲਾ ਬਾਬਾ ਜਿਹੜਾ ਕਿ ਇੱਕ Hindu ਸਨਾਤਨ ਧਰਮ ਦੇ ਵਿੱਚੋਂ ਆ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਨਿੱਕੂ ਦਾ ਬਾਬਾ ਜਿਹੜਾ ਗਾਇਕ ਇੰਦਰਜੀਤ ਨਿੱਕੂ ਉਹਦਾ ਬਾਬਾ ਜਿਹੜਾ ਕਿ ਉਹਨੂੰ ਹਰ ਮੰਦਰ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਵੀ ਲੈ ਕੇ ਆਇਆ ਹੈ ਤੇ ਉਹਨੂੰ ਪੱਗ ਵੀ ਬੱਦੀ ਸੀ ਤੇ ਬਣਾਇਆ ਹੈ ਉਹਨੂੰ ਪੰਜਾਬੀ ਤੇ ਉਹਦੇ ਬਿਆਨ ਦੇ ਉੱਤੇ ਲੋਕ ਕਈ ਆਪਣੇ ਵੀਰ ਭਰਾ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਆ ਤੇ ਕਈ ਕਮੈਂਟ ਮਾਰੇ ਚੰਗੇ ਕਰਕੇ ਤੇ ਬੜਾ ਲਲਕਾਰੇ ਮਾਰਨ ਦੇ ਆ ਵੀ ਆ ਜਾ ਆ ਜਾ ਤੈਨੂੰ ਅਹੀਂ ਵੇਖਦੇ ਆ ਤੁਹਾਡੇ ਹਰ ਮੰਦਰ ਸਾਹਿਬ ਕਿੱਦਾਂ ਆਵੇਂਗਾ ਤੇ ਮੈਂ ਹੁਣ ਗੱਲ ਇਹ ਕਰਨੀ ਆ ਕਿ ਕਈ ਵੀਰਾਂ ਭਰਾਵਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਆ ਤੇ ਕਈ ਵੀਰਾਂ ਭਰਾਵਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਤੇ ਉਹ ਐਵੇਂ ਹੀ ਜਾਣ ਕੇ ਸੋਚੇ ਸਮਝ ਤੋਂ ਬਿਨਾਂ ਹੀ ਇੱਕ ਦੂਜੇ ਨਾਲ ਲੜ ਕਰਨ ਡੇ ਬੰਦੇ ਆ ਵੀ ਆ ਤੈਨੂੰ ਅਸੀਂ ਦੱਸਾਂਗੇ ਆ ਤੈਨੂੰ ਅਸੀਂ ਦੱਸਾਂਗੇ ਇੱਕ ਆਪਾਂ ਗੱਲ ਕਰਨੀ ਆ ਸੱਚ ਦੀ ਜਿਹੜਾ ਵੀਰ ਭਰਾਵਾਂ ਕਈਆਂ ਨੂੰ ਨਹੀਂ ਪਤਾ ਕਿ ਹਰੀ ਹਰ ਮੰਦਰ ਇਹ ਪੈਂਦਾ ਆ ਜੂਪੀ ਦੇ ਵਿੱਚ ਹਰੀ ਹਰ ਮੰਦਰ ਜਿਹੜਾ ਕਿ ਆਪਣੇ ਸਿੱਖ ਭਰਾ ਵੀਰ ਕੋਈ ਨਹੀਂ ਸੋਚਦੇ ਉਹ ਸੋਚ ਲੈਂਦੇ ਆ ਜਦੋਂ ਕਿਸੇ ਦੀ ਵੀਡੀਓ ਦੇਖ ਲੈਂਦੇ ਆ ਤੇ ਉਹ ਇਹੋ ਹੀ ਕਹਿ ਦਿੰਦੇ ਆ ਵੀ ਸਾਡੇ ਘਰ ਨੂੰ ਇੰਨੀ ਗੱਲ ਕਹਿਤੀ ਆ ਸਾਨੂੰ ਇੰਨੀ ਗੱਲ ਕਹੀ ਆ ਸਿੱਖਾਂ ਨੂੰ ਹਰ ਬੰਨੇ ਕੋਈ ਟਾਰਗੇਟ ਕਰਦਾ ਇਹ ਸਾਨੂੰ ਗੱਲ ਕਹਿਤੀ ਆ ਤੇ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਕਹਿ ਰਿਹਾ ਆ ਵੀ ਭਰਾਵੋ ਐਡੀ ਛਤੀ ਤਤੇ ਨਾ ਹੋ ਕੇ ਬਿਆਨ ਵੱਧ ਘੱਟ ਦੇ ਦਿਆ ਕਰੋ ਪਹਿਲਾਂ ਚੀਜ਼ ਨੂੰ ਜਿਹੜੀ ਕੋਈ ਗੱਲ ਆ ਉਹਨੂੰ ਇਹ ਦੇਖ ਲਿਆ ਕਰੋ ਉਹਨੂੰ ਗਾਖ ਲਿਆ ਕਰੋ ਉਹਨੂੰ ਕੋਖ ਲਿਆ ਕਰੋ ਪੀ ਇਹ ਗੱਲ ਕੀ ਆ ਇਹਨੇ ਕੀ ਬਚਨ ਕੀ ਬਿਆਨ ਦਿੱਤਾ ਆ ਉਹ ਵਿਸ਼ੇ 'ਚ ਆਪਾਂ ਗੱਲ ਦੱਸਣੀ ਆ ਵੀਰਾ ਭਰਾਵਾਂ ਨੂੰ ਕਿ ਜੂਪੀ ਦੇ ਵਿੱਚ ਪੈਂਦਾ ਇੱਕ ਹਰੀ ਹਰ ਮੰਦਿਰ ਜਿਹੜਾ ਕੁਝ ਦਿਨ ਪਹਿਲਾਂ ਆਵਾਦ ਵਿਵਾਦ ਹੋਇਆ ਜਿਹੜਾ ਕਿ ਕੁਝ ਮੁਸਲਮਾਨ ਭਾਈਚਾਰਾ ਤੇ ਕੁਝ Hindu ਸਨਾਤਨ ਧਰਮ ਦੇ ਵੀਰ ਭਰਾ ਜਿਨ੍ਹਾਂ ਦੇ ਵੱਲੋਂ ਬਹੁਤ ਸਾਰਾ ਉੱਥੇ ਜੂਪੀ ਵਾਲੇ ਮੰਦਿਰ ਦੇ ਥਾਂ ਤੇ ਏਟ ਰੋਲਾ ਚੱਲਿਆ ਤੇ ਬੜਾ ਉੱਥੇ ਡਾਂਗ ਛੋਟਾ ਚੱਲਿਆ Hindu ਕਹਿੰਦੇ ਸਾਡਾ ਆ ਸਨਾਤਨ ਧਰਮ ਵਾਲੇ ਕਹਿੰਦੇ ਸਾਡਾ ਸਥਾਨ ਆ ਤੇ ਮੁਸਲਮਾਨ ਕਹਿੰਦੇ ਆ ਵੀ ਸਾਡਾ ਸਥਾਨ ਹੈ ਤੇ ਇਦਾਂ ਕਰ ਕਰਾ ਕੇ ਉਹਨਾਂ ਦੀ ਉੱਥੇ ਹੋਈ ਹੈ ਲੜਾਈ ਤੇ ਜਿਹੜਾ ਇਹ ਬਗੇਸ਼ਵਰ ਧਾਮਬਲਾ ਇਹ ਬਾਬਾ ਕਹਿੰਦਾ ਆ ਬਗੇਸ਼ਵਰ ਧਾਮਬਲਾ ਵੀ ਅਸੀਂ ਉੱਥੇ ਸਨਾਤਨ ਤਰ ਮੰਦੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖਣੀਆਂ ਅਸੀਂ ਉੱਥੇ ਪੂਜਾ ਕਰਨੀ ਆ ਬਹੁਤ ਸਮਾਂ ਹੋ ਗਿਆ ਪੂਜਾ ਨਹੀਂ ਹੋਈ ਤੇ ਉੱਥੇ ਇਦਾਂ ਗੱਲਬਾਤ ਉਹ ਕਰ ਰਿਹਾ ਸੀ ਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਬਿਆਨ ਉਹਦਾ ਸਾਰਿਆਂ ਨੇ ਸੁਣਿਆ ਤੇ ਕਈ ਥਾਵਾਂ ਤੇ ਉਸ ਨੂੰ ਗਾਣਾ ਕੱਢ ਰਹੇ ਕਈ ਥਾਵਾਂ ਤੇ ਗੱਲਬਾਰ ਵੀ ਇਹ ਸਿੱਖਾਂ ਨੂੰ ਵੀ ਲੱਗੇ ਵੀ ਇਹ ਖਰੇ ਸਾਡੇ ਉੱਤੇ ਗੱਲ ਕਹਿਣ ਕਿ ਸਤਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਉਹਨਾਂ ਨੇ ਆ ਕੇ ਖਰੇ ਉੱਥੇ ਪੂਜਾ ਕਰਨੀ ਆ ਉੱਥੇ ਉਹਨਾਂ ਨੇ ਖਰੇ ਆ ਕੇ ਆਹ ਕੰਮ ਕਰਨਾ ਕਿ ਇਹ ਬਗੇਸ਼ਵਰ ਧੰਬ ਵਾਲਾ ਬਾਬਾ ਜਿਹੜਾ ਖਰੇ ਇਹਨਾਂ ਦੇ ਸਿੱਖਾਂ ਨੇ ਸਿੱਖਾਂ ਦੇ ਵਾਹਤੇ ਗੱਲ ਕਹੀ ਆ ਵੀ ਹਿੰਗਰੇ ਹਰਮੰਦਰ ਸਾਹਿਬ ਉੱਥੇ ਮੂਰਤੀਆਂ ਰੱਖਣੀਆਂ ਨਹੀਂ ਭਰਾਵੋ ਇਹ ਗੱਲ ਨਹੀਂ ਗਈ ਇਹ ਗੱਲ ਨਹੀਂ ਹੈਗੀ ਇਹ ਆਪਣੀ ਵੀਡੀਓ ਪਹੁੰਚਾ ਕੇ ਵੀਰਾਂ ਭਰਾਵਾਂ ਤੱਕ ਤੇ ਸੱਚ ਸ਼ੇਅਰ ਕਰਿਓ ਕਿ ਇਹ ਗੱਲ ਨਹੀਂ ਕਿ ਉਹ ਹਿੰਦੂਆਂ ਦਾ ਤੇ ਸਨਾਤਨ ਧਰਮ ਦੇ ਜਿਹੜੇ ਵੜੇ-ਵੜੇ ਤੇ ਕਿਹੜੇ ਨਮਾਇंदे ਨੇ ਤੇ ਮੁਸਲਮਾਨ ਭਾਈਚਾਰਾ ਜਿਹੜਾ ਉਹਨਾਂ ਦੀ ਆਪਸ ਵਿੱਚ ਡਾਂਗ ਖੜਗ ਗਈ ਆ ਤੇ ਉਹ ਇਸ ਕਰਕੇ ਗੱਲਬਾਤ ਇੱਥੋਂ ਤੱਕ ਉਹਨਾਂ ਦੀ ਹੋਈ ਆ ਇੱਥੋਂ ਤੱਕ ਨੋਬਤ ਆਈ ਆ ਤੇ ਇਧਰੋਂ ਉਧਰੋਂ ਬਿਆਨ ਦੇ ਰਿਹਾ ਕੁਝ ਮੁਸਲਮਾਨ ਭਾਈਚਾਰਾ ਬਿਆਨ ਦੇ ਰਿਹਾ ਕੁਝ ਉਹ ਭਾਈਚਾਰਾ ਬਿਆਨ ਦੇ ਰਿਹਾ ਆ ਤੇ ਆਪਾਂ ਜਿਹੜੇ ਵੀਰ ਭਰਾ ਜਿਹੜੇ ਸੋਸ਼ਲ ਮੀਡੀਆ ਤੇ ਫੇਸਬੁੱਕ ਦੇ ਉੱਤੇ ਤਾਂ ਜਾਂ YouTube ਉੱਤੇ ਆਪਣੇ ਵੀਰ ਭਰਾ ਜਿਹੜੇ ਪ੍ਰਚਾਰ ਕਰਦੇ ਨੇ ਉਹਨਾਂ ਨੂੰ ਕੁਝ ਲੋਕਾਂ ਨੂੰ ਸਮਝ ਨਹੀਂ ਇਸ ਚੀਜ਼ ਦੇ ਬਾਰੇ ਵੀ ਕੱਲ੍ਹ ਹੋਈ ਕੀ ਆ ਤੇ ਉਹ ਸਮਝ ਕੇ ਬਹਿ ਗਿਆ ਕਿ ਖਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਉੱਥੇ ਉਹਦੇ ਵਾਸਤੇ ਖਰੇ ਹਰਮੰਦਰ ਸਾਹਿਬ ਉੱਤੇ ਬਿਆਨ ਦੇ ਦਿੱਤਾ ਆ ਤੇ ਕੋਈ ਵਾਹ ਨੂੰ ਤਲਵਾਰਾਂ ਮਾਰਨ ਦੇ ਆਜੋ ਇੱਧਰ ਆਜੋ ਉਹ ਭਰਾਵੋ ਤੁਸੀਂ ਹਰੇਕ ਗੱਲ ਨੂੰ ਆਪਣੇ ਉੱਤੇ ਨਾ ਲਾ ਲਿਆ ਕਰੋ ਪੰਜਾਬੀ ਭਰਾਵੋ ਹਰੇਕ ਗੱਲ ਨੂੰ ਆਪਣੇ ਉੱਤੇ ਨਾ ਲਾ ਲਿਆ ਕਰੋ ਐਡੀ ਗਾੜੀ ਸਿੱਖ ਕੱਚੇ ਕੋਲੇ ਨਹੀਂ ਕਿ ਵੀ ਜਿਹੜਾ ਮਰਜ਼ੀ ਕੋਈ ਆ ਕੇ ਚੜ ਚੜ ਜੂਗਾ ਤੇ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰ ਲੂਗਾ ਜਾਂ ਆ ਗੱਲਬਾਤ ਹੋ ਜੂਗੀ ਐਡੀ ਛੇਤੀ ਡਰਨਾ ਚਾਹਿਆ ਕਰੋ ਤੇ ਨਾਲੇ ਲੋਕਾਂ ਨੂੰ ਡਰਾ ਰਿਆ ਕਰੋ ਜਦੋਂ ਕੋਈ ਮਾੜਾ ਜਿਹਾ ਕੋਈ ਬਿਆਨ ਆਉਂਦਾ ਨਾ ਇਹਨਾਂ ਦੀ ਛਾਤੀ ਤੰਬੀਆਂ ਗਿੱਲੀਆਂ ਹੋ ਜਾਂਦੀ ਹੈ ਹਾਏ ਸਿੱਖਾਂ ਨੂੰ ਖਤਰਾ ਹੋ ਗਿਆ ਸਿੱਖਾਂ ਦੇ ਐਡਾ ਦਸਤਾਰਾਂ ਨੂੰ ਖਤਰਾ ਹੋ ਗਿਆ ਸਿੱਖਾਂ ਦੇ ਕੌਮ ਨੂੰ ਖਤਰਾ ਹੋ ਗਿਆ ਉਹ ਐਡੀ ਛੇਤੀ ਕੌਮ ਨੂੰ ਖਤਰਾ ਤੇ ਐਡੀ ਛੇਤੀ ਦਸਤਾਰਾਂ ਨੂੰ ਖਤਰਾ ਨਹੀਂ ਪੈਂਦਾ ਸਭ ਤੋਂ ਪਹਿਲਾਂ ਇਹ ਆ ਕਿ ਮਾਰਾ ਨੇ ਆਪਾਂ ਨੂੰ ਸ਼ਸਤਰ ਦਿੱਤੇ ਆ ਤੇ ਸ਼ਸਤਰ ਕਈਆਂ ਦੇ ਕੋਲ ਹੈ ਨਹੀਂਗੇ ਤੇ ਬਿਆਨ ਉਹਨਾਂ ਦੇ ਬੜੇ ਤਗੜੇ ਤਗੜੇ ਹੁੰਦੇ ਆ ਤੇ ਮਾਰਾ ਨੇ ਕਿਹਾ ਆਸਤ ਕਰਪਾਨ ਖੰਡੋ ਖੜਕ ਤੁਬਕ ਤਬਰ ਅਰਤੀ ਸੈਬ ਸਰੋਹੀ ਸਹਿਤੀ ਜਾਹੇ ਹਮਾਰੇ ਪੀਰ ਉਹ ਜਦੋਂ ਤੁਹਾਡੇ ਕੋਲ ਪੀਰ ਹੀ ਨਹੀਂ ਹੈਗੇ ਤੁਹਾਡੇ ਤੇ ਤੁਸੀਂ ਕੀ ਜਿੱਤ ਜੰਗ ਦੀ ਜੰਗ ਦੇ ਵਿੱਚ ਜਿੱਤ ਕਰੋਗੇ ਤੇ ਕਈ ਵੀਰ ਭਰਾ ਬੇਨ ਸੋਚੇ ਹੀ ਇਹੋ ਜਿਹੇ ਬਿਆਨ ਦੇ ਕੇ ਤੇ ਆਪਣੇ ਜਿਹੜੇ ਸਿੱਖ ਪੰਥ ਆ ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਆ ਪਰ ਨਹੀਂ ਇਹ ਥੱਲੇ ਨਹੀਂ ਲੱਗਦਾ ਕਿਉਂਕਿ ਇਸ ਦੇਸ਼ ਦੇ ਵਿੱਚ ਜਿੰਨਾ ਚਿਰ ਖਾਲਸਾ ਪੰਥ ਗੁਰੂ ਅਕਾਲ ਪੁਰਖ ਦੀ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ ਨਾ ਉਹਨਾਂ ਚਿਰ ਤੱਕ ਖਾਲਸੇ ਪੰਥ ਨੂੰ ਕੋਈ ਖਤਰਾ ਨਹੀਂ ਕਿਸੇ ਪਾਸਿਓਂ ਵੀ ਖਾਲਸਾ ਹਮੇਸ਼ਾ ਗਰੀਬਾਂ ਤੇ ਮਜਲੂਮਾਂ ਦੇ ਨਾਲ ਖੜਦਾ ਆ ਤੇ ਸਦਾ ਖੜੇਗਾ ਕਿਉਂਕਿ ਖਾਲਸਾ ਪੰਥ ਜਿਹੜਾ ਖਾਲਸਾ ਨਾ ਅਕਾਲ ਪੁਰਖ ਦੀ ਫੌਜ ਆ ਅਕਾਲ ਪੁਰਖ ਦੀ ਫੌਜ ਤੇ ਜਿੰਨਾ ਚਿਰ ਤੱਕ ਨਿਹੰਗ ਸਿੰਘ ਫੌਜਾਂ ਇੱਥੇ ਜਿਉਂਦੀਆਂ ਜਾਗਦੀਆਂ ਤਤ ਪਰ ਖੜੀਆਂ ਨਾ ਉਹਨਾਂ ਚਿਰ ਤੱਕ ਪੰਜਾਬੀਆਂ ਨੂੰ ਕੋਈ ਕਿਸੇ ਚੀਜ਼ ਦਾ ਖਤਰਾ ਨਹੀਂਗਾ ਆ ਮੈਂ ਧੋਕ ਦਿਨ ਹੋ ਗਿਆ ਇੱਕ ਵੀਡੀਓ ਵੇਖੀ ਆ ਲੁਧਿਆਣੇ ਦੇ ਵਿੱਚ ਇੱਕ ਆਪਣਾ ਪੰਜਾਬੀ ਮੁੰਡਾ ਭਰਾ ਚੰਗਾ ਬਣਾ ਉਹ ਭਈਆਂ ਦੇ ਕੋਲੋਂ ਕੁੱਟ ਖਾਂਡਿਆ ਆ ਉਨੇ ਭਈਆਂ ਨੇ ਕੋਲ ਕੋਟ ਖਾਲੀ ਆ ਤੇ ਕੰਮੜ ਕੇ ਬੜਾ ਸੋਸ਼ਲ ਮੀਡੀਆ ਤੇ ਸਜਾ ਕੇ ਦੱਸਣ ਰਿਹਾ ਕੈਮਰੇ ਦੇ ਅੱਗੇ ਮੇਰੇ ਇੱਥੇ ਕਰਕੇ ਭਈਆਂ ਨੇ ਮਾਰਿਆ ਮੇਰੇ ਇੱਥੇ ਕਰਕੇ ਭਈਆਂ ਨੇ ਮਾਰਿਆ ਉਹ ਮੈਂ ਮਾਮਾ ਤੁਸੀਂ ਤੇ ਆਪੇ ਛਤਰ ਖਾਣੇ ਜਦੋਂ ਤੁਸੀਂ ਗੁਰੂ ਕਲਗੀਧਰ ਪਾਸ਼ਾ ਮਹਾਰਾਜ ਦਾ ਬਚਨ ਨਹੀਂ ਕਮਾਉਂਦੇ ਮਾਰਨ ਕਿਹਾ ਸ਼ਸਤਰ ਕੇ ਅਧੀਨ ਹੈ ਰਾਜ ਰਾਜ ਬਿਨਾਂ ਨਹੀਂ ਧਰਮ ਚੱਲੇ ਧਰਮ ਬਿਨਾਂ ਸਭ ਦਲੇ ਮਲੇ ਹੈ ਰਾਜ ਤੁਹਾਡੇ ਕੋ ਹੈਗਾ ਤਾਂ ਜਾਂ ਜੇ ਤੁਸੀਂ ਸ਼ਸਤਰ ਧਾਰੀ ਹੋ ਏ ਨਾ ਸੋਚੂ ਬਿਖਰੇ ਰਾਜ ਕਿ ਕਿਦਾਂ ਦਾ ਰਾਜ ਹੋਣਾ ਤੇ ਕੀ ਕਿਦਾਂ ਕੀ ਕੁਝ ਹੋਣਾ ਆ ਜੇ ਤੁਹਾਡੇ ਕੋਲ ਸ਼ਸਤਰਾਂ ਦਾ ਤੁਹਾਡਾ ਰਾਜ ਆ ਜੇ ਤੁਹਾਡੇ ਕੋਲ ਸ਼ਸਤਰ ਨਹੀਂ ਹੈਗਾ ਤਾਂ ਤੁਹਾਡਾ ਕੋਈ ਰਾਜ ਨਹੀਂਗਾ ਭਾਵੇਂ ਜੋ ਮਰਜ਼ੀ ਕਰ ਲਿਓ ਤੇ ਉਹ ਕੈਮਰੇ ਗਾੜੀ ਰੋ ਰੋ ਕੇ ਦੱਸਣ ਰਿਆ ਵੀ ਮੈਨੂੰ ਐਦਾਂ ਪਾ ਗਏ ਮੈਨੂੰ ਐਦਾਂ ਤੇ ਜੇ ਮਾਮਾ ਤੇਰੇ ਕੋਲ ਸ਼ਸਤਰ ਹੁੰਦਾ ਨਾ ਤਾਂ ਭਈਆ ਤੇਰੇ ਵਾਲੇ ਅੱਖ ਚੱਕ ਕੇ ਨਹੀਂ ਵੇਖਣਾ ਕਿਉਂ ਪੀ ਨਹੀਂ ਕਰਨਾ ਭਈ ਇਹਨੇ ਤੇ ਉਹ ਫਿਰ ਨਿਹੰਗ ਸਿੰਘਾਂ ਨੇ ਮਗਰ ਖਲੋ ਕੇ ਫਿਰ ਉਹਨੂੰ ਬਚਾ ਕੇ ਤੇ ਉਹਦੇ ਵਿੱਚ ਹੱਕ ਦੇ ਵਿੱਚ ਵੀਡੀਓ ਪਾਈ ਤੇ ਨਾਲੇ ਉਹਨੂੰ ਗਾੜੀ ਖਿਲਾ ਰਿਹਾ ਤੇ ਨਾਲੇ ਉਹਨਾਂ ਨੇ ਉਹਦਾ ਸਮਰਥਨ ਕੀਤਾ ਮੁੰਡੇ ਦਾ ਤੇ ਯਾਰ ਮੈਂ ਇਹੋ ਤੇ ਕਹਿਣਾ ਆ ਕਿ ਨੌਜਵਾਨ ਵੀਰ ਭਰਾ ਸਾਰੇ ਜਿਹੜੇ ਆ ਉਹ ਮੁੜ ਕੇ ਬਾਅਦ ਵਿੱਚ ਕੈਮਰੇ ਦੇ ਗਾੜੀ ਆ ਕੇ ਤੇ ਕਹਿ ਦਿੰਦੇ ਸਾਨੂੰ ਇੱਥੇ ਭਈਏ ਪੈ ਗਏ ਸਾਨੂੰ ਉੱਥੇ ਭਈਏ ਪੈ ਗਏ ਆ ਸਾਨੂੰ ਐਡਾ ਹੋ ਗਿਆ ਸਾਡੇ ਨਾਲ ਐਡਾ ਧੱਕਾ ਹੋ ਗਿਆ ਸਾਡਾ ਸਾਹ ਦਿੱਤਾ ਜਾਵੇ ਸਾਡਾ ਸਾਹ ਦੀ ਕੋਈ ਦੇਣ ਡਿਆ ਮੈਂ ਤੁਹਾਨੂੰ ਇਹੋ ਕਹਿਣਾ ਵੀ ਜੇ ਸ਼ਸ਼ਤਰ ਤੁਹਾਡੇ ਕੋ ਹੈਗਾ ਨਾ ਸਭ ਤੋਂ ਵਧੀਆ ਚੋਟੀ ਦਾ ਹਨ ਵਧੀਆ ਸ਼ਸ਼ਤਰ ਖਰੀਦਿਆ ਕਰੋ ਨਾ ਕਿ ਐਪਲ ਆਈਫੋਨ ਤੁਸੀਂ ਡੀਕਣ ਰਹੇ ਆ ਫੋਨ ਇਹ ਹੁਣ 16 ਆ ਗਿਆ 16 ਪ੍ਰੋ ਮੈਕਸ ਆ ਗਿਆ ਹੁਣ 17 ਪ੍ਰੋ ਮੈਕਸ ਆ ਗਿਆ ਹੁਣ 18 ਪ੍ਰੋ ਮੈਕਸ ਆ ਗਿਆ ਉਹ ਦਫਾ ਕਰੋ ਪ੍ਰੋ ਮੈਕਸਾਂ ਨੂੰ ਜਿਹੜੇ ਗੁਰੂ ਕਲਗੀਧਰ ਪਾਸ਼ਾ ਮਾਰ ਰਹੇ ਨੇ ਦਸਵੇਂ ਪਾਸ਼ਾ ਨੇ ਸ਼ਸਤਰ ਦਿੱਤੇ ਆ ਨਾ ਉਹਨਾ ਸ਼ਸਤਰਾਂ ਦੀ ਸ਼ਸਤਰਾਂ ਦੀ ਪੂਜਾ ਕਰਕੇ ਆਪਣੇ ਤਨ ਦੇ ਉੱਤੇ ਬੰਨਦੇ ਤੇ ਸਜਾਇਆ ਕਰੋ ਸ਼ਸਤਰ ਦੀ ਪੂਜਾ ਅਕਾਲ ਦੀ ਪੂਜਾ ਆ ਤੇ ਤੁਸੀਂ ਸੁੱਤੇ ਨਹੀਂ ਉੜਦੇ ਸਵੇਰੇ 8 8 ਵਜੇ ਤੱਕ ਤੇ ਨਾ ਤੁਸੀਂ ਬਾਣੀ ਪੜਦੇ ਨਾ ਤੁਸੀਂ ਸ਼ਨਾਰ ਕਰਦੇ ਆ ਤੇ ਨਾ ਤੁਸੀਂ ਵੇਲੇ ਸਿਰ ਕੋਈ ਮਹਾਰਾਜ ਦਾ ਨਾਮ ਜਪਦੇ ਆ ਤੇ ਫਿਰ ਤੁਸੀਂ ਕਹਿੰਦੇ ਸਾਡੇ ਨਾਲ ਧੱਕਾ ਆਇਆ ਸਾਡਾ ਰਾਜ ਨਹੀਂ ਹੈਗਾ ਰਾਜ ਤਾਂ ਤੁਹਾਡਾ ਤਾਂ ਨਹੀਂ ਹੈਗਾ ਜੇ ਤੁਸੀਂ ਸਵੇਰੇ ਉੱਠ ਕੇ ਤੁਸੀਂ ਰਾਜ ਦੀ ਗੱਦੀ ਤੇ ਬਹਿਣਾ ਹੁੰਦਾ ਆ ਮਹਾਰਾਜੇ ਪੰਜ ਬਾਣੀਆਂ ਪੜ੍ਹਨੀਆਂ ਹੁੰਦੀਆਂ ਆ ਮਹਾਰਾਜ ਨੂੰ ਯਾਦ ਕਰਨਾ ਨਾ ਬਾਣੀ ਪੜ ਕੇ ਮਹਾਰਾਜ ਦਾ ਨਾਮ ਜਪ ਕੇ ਬੰਦੇ ਨੂੰ ਪਾਵਰ ਮਿਲਦੀ ਸ਼ਕਤੀ ਮਿਲਦੀ ਮਹਾਰਾਜ ਦੇ ਮੁਖਾਰ ਬਿੰਦ ਤੋਂ ਜਿਹੜੇ ਬਜਨ ਆਪਣੇ ਨਿਕਲੇ ਹੁੰਦੇ ਆ ਉਹ ਆਪਾਂ ਨੂੰ ਮਿਲਦੇ ਆ ਤਾਕਤ ਮਿਲਦੀ ਆ ਤੇ ਜਦੋਂ ਆਪਾਂ ਸਿਰੇ ਉੱਠ ਕੇ ਮਹਾਰਾਜ ਦੀ ਬਾਣੀ ਪੜ ਕੇ ਬਾਣੀ ਦੇ ਵਿੱਚੋਂ ਅਮਰਤ ਨਹੀਂ ਸ਼ਕਦੇ ਤਾਂ ਫਿਰ ਪਾਵਰ ਕਿੱਥੋਂ ਆਊ ਜੇ ਤੁਸੀਂ ਤਾਕਤਵਰ ਹੋਣਾ ਹੈ ਮਹਾਰਾਜ ਦੱਸੇ ਹੋਏ ਸਿਧਾਂਤਾਂ ਨੂੰ ਤੁਸੀਂ ਮੰਨਦੇ ਨਹੀਂ ਕਿ ਮਹਾਰਾਜ ਦੇ ਦਿੱਤੇ ਹੋਏ ਸ਼ਸਤਰਾਂ ਨੂੰ ਹੀ ਅਪਣਾਉਣੇ ਨਹੀਂਗੇ ਤੂੰ ਹੀ ਮੋਬਾਈਲ ਵਧੀਆ ਵਧੀਆ ਖਰੀਦਦੇ ਆ ਮੋਟਰਸਾਈਕਲ ਵਧੀਆ ਵਧੀਆ ਤੁਸੀਂ ਖਰੀਦਦੇ ਆ ਕੋਈ ਕਦੇ ਸ਼ਸਤਰ ਵੀ ਕਦੇ ਮੇਲੇ ਵਿੱਚੋਂ ਕਿਸੇ ਥਾਂ ਰ ਜਾ ਕੇ ਸਮਾਗਨ ਵਿੱਚੋਂ ਕੋਈ ਸ਼ਸਤਰ ਵੀ ਖਰੀਦ ਕੇ ਲਿਆ ਕਰੋ ਕਿ ਆਹੜੇ ਸ਼ਸਤਰ ਆ ਇਹ ਆਪਣੇ ਬਚਾਅ ਵਾਸਤੇ ਤੇ ਗਰੀਬਾਂ ਤੇ ਮਜਲੂਮਾਂ ਦੇ ਬਚਾਅ ਵਾਸਤੇ ਮਾਰਨ ਨੂੰ ਸਾਨੂੰ ਦਿੱਤੇ ਆ ਆਪਣੀ ਸੈਲਫ ਡਿਫੈਂਸ ਵਾਸਤੇ ਦਿੱਤੇ ਆ ਉਹ ਕਦੇ ਕਦਾ ਇਹੋ ਜਿਹੇ ਸ਼ਸਤਰ ਖਰੀਦ ਕੇ ਵੀ ਆਪਣੇ ਗਾਲ ਵਿੱਚ ਪਾ ਲਿਆ ਕਰੋ ਕਿ ਤੁਸੀਂ ਮੋਬਾਈਲ ਹੀ ਡਿੱਗਦੇ ਰਹਿੰਦੇ ਆ ਕਿ ਐਪਲ ਆਈਫੋਨ ਆ ਗਿਆ ਜੀ 18 ਆ ਗਿਆ ਇਹ 17 ਪ੍ਰੋ ਮੈਕਸ ਆ ਗਿਆ ਹੀ ਇਹ 19 ਪ੍ਰੋ ਮੈਕਸ ਆ ਗਿਆ ਹੀ ਤੇਰੀ ਫੋਟੋ ਦੀ ਕੁਆਲਿਟੀ ਵੜੀ ਆ ਦੀ ਵੀਡੀਓ ਦੀ ਕੁਆਲਿਟੀ ਵੜੀ ਆ ਉਹ ਜਦੋਂ ਤੁਹਾਡੇ ਕੋ ਤੁਹਾਨੂੰ ਕੋਈ ਵੈਰੀ ਪਹਿਣਗੇ ਤੁਹਾਡੇ ਦੁਸ਼ਮਣ ਤੁਹਾਡੇ ਨਾਲ ਲੋਹਾ ਲੈਣ ਵਾਸਤੇ ਤਿਆਰ ਆਉਂਗੇ ਉਦੋਂ ਉਹਦੇ ਸਿਰ ਦੇ ਵਿੱਚ ਫੜ ਕੇ ਮਗਨ ਮਾਰੋਗੇ ਤਾਰੇ ਕੋ ਸ਼ਸਤਰ ਹੋਊਗਾ ਤਾਂ ਤਾਂ ਕਰਕੇ ਤੁਸੀਂ ਸ਼ਸਤਰ ਦੇ ਨਾਲ ਪ੍ਰਯੋਗ ਕਰਕੇ ਆਪਣਾ ਤੇ ਦੂਜੇ ਦਾ ਬਚਾਅ ਕਰ ਸਕਦੇ ਹੋ ਭਰਾਵੋ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਕਿਉਂਕਿ ਅੱਜ ਜਮਾਨਾ ਬੜਾ ਖਰਾਬ ਆ ਅੱਜ ਜਾਗਣ ਦੀ ਲੋੜ ਆ ਤੇ ਸ਼ਸਤਰ ਧਾਰਨ ਦੀ ਧਾਰੀ ਹੋਣ ਦੀ ਲੋੜ ਆ ਸਾਨੂੰ ਕਿਉਂਕਿ ਸਿੱਖਾਂ ਦੇ ਨਾਲ ਹਰਥਾਂ ਦੇ ਬੜੀ ਕਿਹਾਂ ਹੋ ਰਹੀਆਂ ਸਿੱਖਾਂ ਦੇ ਨਾਲ ਹਰਥਾਂ ਦੇ ਵਿਦਕਰਾ ਹੋ ਰਿਹਾ ਅੱਜਕੱਲ ਤੁਹਾਨੂੰ ਬਚਾਉਣ ਕਿਸੇ ਨੇ ਨਹੀਂ ਆਉਣਾ ਤੁਹਾਨੂੰ ਖੁਦ ਹੀ ਗੁਰੂ ਮਾਰਾ ਦਾ ਵਚਨ ਮੰਨ ਕੇ ਬਜਣਾ ਪੈਣਾ ਇਹ ਨਾ ਕਹੋ ਕਿ ਅਸੀਂ ਕੋਈ ਗੱਲ ਝੂਠ ਕਹਿ ਰਹੇ ਹਾਂ ਸੱਚ ਕਹਿ ਰਿਹਾ ਕਿਉਂਕਿ ਸੱਚ ਸਭ ਨਾਲ ਕਿ ਖਸਮਾ ਜਿਸ ਬਖਸ਼ੇ ਸੋ ਜਨ ਪਾਵੇ ਤਣ ਤਣ ਸ੍ਰੀ ਗੁਰੂ ਅਮਰਦਾਸ ਜੀ ਮਾਰ ਰਹੇ ਨੇ ਬਰੇ ਚਿਰ ਦਾ ਤੁਹਾਨੂੰ ਕਿਹਾ ਆ ਗੁਰਬਾਣੀ ਜਿਹੜੀ ਆ ਸਾਡਾ ਬਾਣੀ ਬਾਣਾ ਪੰਖ ਪਛਾਣੋ ਬਾਣੀ ਜਿਹੜੀ ਹੈ ਨਾ ਤੇ ਜਿਹੜਾ ਬਾਣਾ ਹੈ ਸਾਡੇ ਪੰਖ ਹੈ ਆ ਜਨਾਚਰ ਤੱਕ ਤੁਹਾਡੇ ਕੋ ਬਾਣੀ ਬਾਣਾ ਨਹੀਂ ਹੈਗਾ ਤੇ ਜਦੋਂ ਤੁਹਾਡੇ ਪੰਖ ਹੀ ਨਹੀਂ ਹੈਗੇ ਤਾਂ ਤੁਸੀਂ ਕੀ ਉੱਡਣਾ ਸੁਭਾਨ ਦੇ ਵਿੱਚ ਇਸ ਕਰਕੇ ਵੀਰ ਭਰਾਵੋ ਅੱਜ ਸਾਨੂੰ ਸ਼ਸਤਰ ਧਾਰੀ ਹੋਣ ਦੀ ਲੋੜ ਆ ਗੁਰੂ ਕਲਗੀਧਰ ਪਾਸ਼ਾ ਮਹਾਰਾਜ ਦਾ ਬਚਨ ਮੰਨੋ ਤੇ ਅਮਰਤ ਛਕੋ ਸਿੰਘ ਸੱਜੋ ਤੇ ਖੰਡੇ ਵਾਟੇ ਦਾ ਅਮਰ ਛੱਕੇ ਜਿਹੜਾ ਕਿ ਗਿੱਦੜਾ ਤੋਂ ਸ਼ੇਰ ਬਣ ਕੇ ਰਹੋ ਤੁਹਾਡਾ ਤੁਹਾਡੇ ਗਲ ਦੇ ਵਿੱਚ ਸ਼ਸਤਰ ਹੋਊਗਾ ਨਾ ਤੇ ਆਲ ਇੰਡੀਆ ਆਲ ਦੁਨੀਆ ਦੇ ਵਿੱਚ ਕਿਤੇ ਵੀ ਚੱਲ ਜੋ ਤੁਹਾਡੇ ਕੋਈ ਮੂੰਹ ਵੱਲ ਨਹੀਂ ਵੇਖਦਾ ਵੀ ਇਹ ਕੌਣ ਜਾਂਦਾ ਮੈਂ ਕੀ ਕਰਾਂਗਾ ਕਿਉਂਕਿ ਸ਼ਾਸਤਰ ਕੇ ਅਧੀਨ ਹੈ ਰਾਜ ਰਾਜ ਬਿਨਾ ਨਹਿ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਲੇ ਹੈ ਇਸ ਕਰਕੇ ਬਚਨ ਜ਼ਰੂਰ ਕਮਾਓ ਤੇ ਬਗੇਸ਼ਰ ਤਾਂ ਵਾਲੇ ਨੇ ਇਹ ਗੱਲ ਸਾਨੂੰ ਨਹੀਂ ਕਹੀ ਜੇ ਸਾਨੂੰ ਕਹੂੰ ਕਰ ਤਾਂ ਫਿਰ ਲੋਹਾ ਦੇਣ ਵਾਸਤੇ ਨਿਹੰਗ ਸਿੰਘ ਤਤਵਰ ਖੜੇ ਨੇ ਕੋੜੇ ਦੀਆਂ ਕਾਠੀਆਂ ਤੇ ਬੈਠੇ ਨੇ ਇਹ ਇਹ ਨਾ ਸਮਝੇ ਵੀ ਨਿਹੰਗ ਸਿੰਘ ਸੁੱਤੇ ਆ ਨਿਹੰਗ ਸਿੰਘ ਸਾਰਿਆਂ ਦੇ ਵਾਸਤੇ ਖੜੇ ਨੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਕੇ ਜਗਾ ਰਗ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਸਾਹਿਬ ਕੌਰ ਜੀ ਦੇ ਮਨੋਂ ਭਾਵੇ ਸਤ ਸ੍ਰੀ ਅਕਾਲ